ਪੰਜਾਬੀ ਗਾਇਕ ਬੱਬੂ ਮਾਨ ਦੇ ਤਿੰਨ ਦਿਨ ਪਹਿਲਾਂ ਲਾਂਚ ਹੋਏ ਨਵੇਂ ਗੀਤ ਨੇ ਪੰਜਾਬ ਦੇ ਵਿੱਚ ਨਵਾਂ ਵਿਵਾਦ ਛੇੜ ਦਿੱਤਾ ਹੈ। ਜਿੱਥੇ ਗੀਤ ਦੇ ਬੋਲ ਅਤੇ ਸੰਗੀਤ ਨੂੰ ਲੋਕ ਪਸੰਦ ਕਰ ਰਹੇ ਨੇ, ਉੱਥੇ ਹੀ ਗੀਤ ਦੇ ਟਾਈਟਲ ਨੂੰ ਲੈ ਕੇ ਵਿਵਾਦ ਖੜਾ ਹੋਇਆ ਹੈ। ਹਿੰਦੂ ਸੰਗਠਨਾਂ ਦੇ ਵੱਲੋਂ ਇਸ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ। ਪ੍ਰਸ਼ੰਸਕ ਟਿੱਪਣੀ ਭਾਗ ਦੇ ਵਿੱਚ ਸਿਰਲੇਖ ਦਾ ਵਿਰੋਧ ਪ੍ਰਗਟਾਇਆ ਜਾ ਰਿਹਾ ਹੈ। ਪੰਜਾਬ ਦੇ ਵਿੱਚ ਅਕਸਰ ਹੀ ਜਦੋਂ ਕੋਈ ਵੱਡੀ ਘਟਨਾ ਹੁੰਦੀ ਹੈ ਤਾਂ ਵੱਖ-ਵੱਖ ਸੰਗਠਨਾਂ ਦੇ ਵੱਲੋਂ ਕਾਲੀ ਦੀਵਾਲੀ ਮਨਾਉਣ ਦੀ ਮੰਗ ਕੀਤੀ ਜਾਂਦੀ ਹੈ। ਤਾਂ ਬੱਬੂ ਮਾਨ ਨੇ ਦੀਵਾਲੀ ਤੋਂ ਸਿਰਫ ਤਿੰਨ ਦਿਨ ਪਹਿਲਾਂ ਆਪਣਾ ਗੀਤ ਲਾਂਚ ਕੀਤਾ ਸੀ ਅਤੇ ਇਸ ਦਾ ਸਿਰਲੇਖ ਬਲੈਕ ਦੀਵਾਲੀ ਰੱਖਿਆ। ਗੀਤ ਦੇ ਸਿਰਲੇਖ ਉੱਪਰ ਹਿੰਦੂ ਸੰਗਠਨਾਂ ਦੇ ਆਗੂਆਂ ਦੇ ਵੱਲੋਂ ਸਵਾਲ ਚੱਕੇ ਜਾ ਰਹੇ ਨੇ। ਸ਼ਿਵ ਸੈਨਾ ਦੇ ਨੇਤਾ ਸੁਨੀਲ ਕੁਮਾਰ ਬੰਟੀ ਨੇ ਬੱਬੂ ਮਾਨ ਦੇ ਗੀਤ ਦੇ ਸਿਰਲੇਖ ਦੇ ਉੱਪਰ ਸਵਾਲ ਉਠਾਉਂਦੇ ਹੋਏ ਕਿਹਾ ਕਿ ਦੀਵਾਲੀ ਨੂੰ ਕਾਲੀ ਕਹਿਣਾ ਜਾਂ ਲਿਖਣਾ ਸਨਾਤਨੀਆਂ ਦੀ ਆਸਥਾ ਦੀ ਉਲੰਘਣਾ ਹੈ। ਉਹਨਾਂ ਕਿਹਾ ਕਿ ਦੀਵਾਲੀ ਸਨਾਤਨੀਆਂ ਦੀ ਆਸਥਾ ਦਾ ਪ੍ਰਤੀਕ ਹੈ। ਇਸ ਦਿਨ ਭਗਵਾਨ ਰਾਮ ਅਯੋਧਿਆ ਤੋਂ ਵਾਪਸ ਪਰਤੇ ਸੀ। ਇੰਸਟਾਗ੍ਰਾਮ ਤੇ ਪ੍ਰਸ਼ੰਸਕਾਂ ਨੇ ਬੱਬੂ ਮਾਨ ਨੂੰ ਲਿਖਿਆ ਹੈ ਕਿ ਉਹਨਾਂ ਦੇ ਪ੍ਰਸ਼ੰਸਕ ਹਨ, ਉਹਨਾਂ ਵੱਲੋਂ ਲਾਂਚ ਕੀਤੇ ਗਏ ਗੀਤ ਦੇ ਬੋਲ ਚੰਗੇ ਨੇ, ਪਰ ਸਿਰਲੇਖ ਹਿੰਦੂਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਰਿਹਾ ਹੈ। ਉਹਨਾਂ ਨੇ ਟਿੱਪਣੀਆਂ ਦੇ ਵਿੱਚ ਲਿਖਿਆ ਹੈ ਕਿ ਭਾਜੀ, ਇਸ ਕਿਰਪਾ ਕਰਕੇ ਇਸ ਗੀਤ ਦਾ ਸਿਰਲੇਖ ਬਦਲ ਦਿਓ। ਬੱਬੂ ਮਾਨ ਵੱਲੋਂ ਆਪਣੇ ਅਧਿਕਾਰਤ ਚੈਨਲ ਤੇ ਗੀਤ ਲਾਂਚ ਕੀਤਾ ਗਿਆ। ਉਹਨਾਂ ਦੇ ਪ੍ਰਸ਼ੰਸਕ ਉਹਨਾਂ ਨੂੰ ਬਹੁਤ ਪਿਆਰ ਬਰਸਾ ਰਹੇ ਨੇ। ਗੀਤ ਨੂੰ YouTube ਦੇ ਉੱਪਰ ਪੰਜ ਪੁਆਇੰਟ ਬਾਨਵੇਂ ਲੱਖ ਲਾਈਕਸ ਅਤੇ ਉਨਾਹਠ ਹਜ਼ਾਰ ਤੇਈ ਟਿੱਪਣੀਆਂ ਮਿਲੀਆਂ ਨੇ। ਇੰਸਟਾਗ੍ਰਾਮ ਤੇ ਬੱਬੂ ਮਾਨ ਨੇ ਇਸ ਗੀਤ ਦੇ ਇੱਕ ਰੀਲ ਨੂੰ ਤਰਾਨਵੇਂ ਪੁਆਇੰਟ ਅੱਠ ਹਜ਼ਾਰ ਲਾਈਕਸ, ਬਾਹਠ ਸੌ ਇਕਾਹਠ ਟਿੱਪਣੀਆਂ ਤੇ ਤੇਰਾਂ ਪੁਆਇੰਟ ਤਿੰਨ ਹਜ਼ਾਰ ਸ਼ੇਅਰ ਮਿਲੇ ਨੇ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਦੋਸਤੋ, ਮੈਂ ਸੁਨੀਲ ਕੁਮਾਰ ਬੰਟੀ, ਯੁਵਾ ਕੌਮੀ ਪ੍ਰਧਾਨ ਸ਼ਿਵ ਸੈਨਾ ਲੋਇਨ ਤੋਂ। ਇੱਕ ਵੀਡੀਓ ਦੇਖ ਰਹੇ ਹਾਂ, ਬੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਹੜੇ ਬੱਬੂ ਮਾਨ ਆਪਣੇ ਆਪ ਨੂੰ ਪੰਜਾਬੀ ਸਿੰਗਰ ਕਹਿੰਦਾ। ਇਹ ਬੱਬੂ ਮਾਨ ਨਹੀਂ ਹੈ, ਇਹ ਹਿੰਦੂ ਵਿਰੋਧੀ ਬੱਬੂ ਮਾਨ ਹੈ, ਜਿਹੜਾ ਹਮੇਸ਼ਾ ਸਨਾਤਨ ਧਰਮ ਨੂੰ ਟਾਰਗੇਟ ਕਰਦਾ ਔਰ ਬਲੈਕ ਦੀਪਾਵਲੀ ਦਾ ਇਹਨੇ Song ਕੱਢ ਕੇ ਬੜੀ ਕੁਖਿਆਤ ਜਿਹੜੀ ਗਲਤੀ ਕੀਤੀ ਹੈ, ਜਿਹੜੇ ਲੱਖਾਂ ਕਰੋੜਾਂ ਹਿੰਦੂਆਂ ਦੀ ਆਸਥਾ ਨਾਲ ਖਿਲਵਾੜ ਕੀਤਾ। ਸੁਣੋ ਬੱਬੂ ਮਾਨਾ, ਜਿਸ ਦਿਨ ਜਲੰਧਰ ਸ਼ਹਿਰ ਦੇ ਵਿੱਚ ਤੇਰੀ ਸਟੇਜ ਲੱਗੂਗੀ, ਕੋਈ ਤੇਰਾ ਪ੍ਰੋਗਰਾਮ ਹੋਊਗਾ, ਤੇਰਾ ਮੂੰਹ ਕਾਲਾ ਸ਼ਿਵ ਸੈਨਾ ਲੋਇਨ ਵੱਲੋਂ ਕੀਤਾ ਜਾਊਗਾ, ਕਿਉਂਕਿ ਸਾਡੀ ਆਸਥਾ ਨਾਲ ਖਿਲਵਾੜ, ਸਾਡੀ ਦੀਪਾਵਲੀ ਤਿਉਹਾਰ ਨੂੰ ਜਿਹੜਾ ਟਾਰਗੇਟ ਕਰਨਾ, ਉਹਨੂੰ ਬਲੈਕ ਦੀਪਾਵਲੀ ਕਹਿਣਾ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹ ਸਾਡੇ ਪ੍ਰਭੂ ਸ਼੍ਰੀ ਰਾਮ ਅਯੋਧਿਆ 'ਚ ਜਦੋਂ ਚੌਦਾਂ ਸਾਲ ਦਾ ਵਨਵਾਸ ਕੱਟ ਕੇ ਆਏ ਸੀ, ਉਸ ਟਾਈਮ ਅਯੋਧਿਆ ਤੇ ਦੀਪਮਾਲਾ ਕਰਕੇ ਦੀਪਾਵਲੀ ਮਨਾਈ ਗਈ ਸੀ ਔਰ ਤੂੰ ਸਾਡੀ ਦੀਪਾਵਲੀ ਨੂੰ ਕਹਿ ਰਿਹਾ ਬਲੈਕ ਦੀਪਾਵਲੀ। ਤੈਨੂੰ ਸਾਡਾ ਚੈਲੰਜ ਹੈ, ਤੇਰਾ ਮੂੰਹ ਕਾਲਾ ਕਰਾਂਗੇ ਔਰ ਤੈਨੂੰ ਕਾਲੇ ਮੂੰਹ ਕਰਕੇ ਤੇਰੇ ਜੁੱਤੀਆਂ ਦਾ ਹਾਰ ਪਾਵਾਂਗੇ। ਸਾਡੀ ਦੀਪਾਵਲੀ ਬਲੈਕ ਕਹਿਣ ਵਾਲਿਆ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਸਾਡੀ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਇਹਦੇ ਤੇ ਕਾਰਵਾਈ ਕੀਤੀ ਜਾਵੇ। ਹਿੰਦੂਆਂ ਦੀ ਆਸਥਾ ਨਾਲ ਹਮੇਸ਼ਾ ਖਿਲਵਾੜ ਕਰਦਾ ਹੈ, ਕਿਉਂਕਿ ਇਹ ਬੱਬੂ ਮਾਨ ਹੈ ਜਿਹੜਾ, ਇਹ ਬੱਬੂ ਮਾਨ ਨਹੀਂ, ਇਹ ਕੁੱਤਾ ਬੰਦਾ ਵਾ। ਅਸੀਂ ਇਹਨੂੰ ਕੁੱਤਾ ਬੰਦਾ ਕਵਾਂਗੇ, ਜਿਹੜਾ ਹਿੰਦੂ ਸਨਾਤਨੀਆਂ ਦੇ ਧਾਰਮਿਕ ਜਿਹੜੇ ਪ੍ਰੋਗਰਾਮ ਹੈ ਜਾਂ ਉਹਨਾਂ ਦੇ ਤਿਉਹਾਰਾਂ ਨੂੰ ਜਿਹੜਾ ਟਾਰਗੇਟ ਕਰ ਰਿਹਾ। ਬੱਬੂ ਮਾਨ, ਇਹ ਸਾਡਾ ਫੇਰ ਤੈਨੂੰ ਕਹਿ ਰਿਹਾ, ਤੇਰਾ ਮੂੰਹ ਕਾਲਾ ਕਰਕੇ ਤੇਰੇ ਜੁੱਤੀਆਂ ਦਾ ਹਾਰ ਪਵਾਵਾਂਗੇ। ਤੇਰਾ ਪ੍ਰੋਗਰਾਮ ਜਲੰਧਰ ਦੇ ਵਿੱਚ ਕਿਤੇ ਨਹੀਂ ਹੋਣ ਦੇਵਾਂਗੇ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।